Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖਦਲੇ। ਇਸ ਸਮੇਂ ਅਸੀਂ ਖੜੇ ਹਾਂ ਜੀ ਰਾਜਪੁਰਾ ਦਿੱਲੀ ਹਾਈਵੇ ਦੇ ਉੱਪਰ, ਸ਼ੰਭੂ ਬੈਰੀਅਰ ਤੋਂ ਥੋੜਾ ਜਿਹਾ ਪਿੱਛੇ ਅਸੀਂ ਖੜੇ ਹਾਂ, ਜਿੱਥੋਂ ਘਨੌਰ ਨੂੰ ਰਸਤਾ ਨਿਕਲਦਾ, ਤੇ ਮੇਰੇ ਪਿੱਛੇ ਟਰੈਕਟਰ ਆ ਜਿਹੜੇ ਉਹ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਕਿਸਾਨਾਂ ਦੇ ਵੱਲੋਂ 13 ਫਰਵਰੀ ਦੀ ਕਾਲ ਦਿੱਤੀ ਗਈ ਆ ਦਿੱਲੀ ਕੂਚ ਦੀ, ਪਰ ਉਸ ਤੋਂ ਪਹਿਲਾਂ ਹੁਣ ਜੇਕਰ ਗੱਲ ਕਰੀਏ, ਇੱਕ ਛੋਟਾ ਜਿਹਾ ਜਿਹੜਾ ਮਾਰਚ ਆ ਉਹ ਕੱਢਿਆ ਜਾ ਰਿਹਾ। ਮੈਂ ਛੋਟਾ ਇਸ ਕਰਕੇ ਕਹਿ ਰਿਹਾ ਵਾਂ ਕਿਉਂਕਿ ਇਹ ਇੱਕ ਟ੍ਰੇਲਰ ਦੀ ਤਰ੍ਹਾਂ ਵਾ। ਕਿਸਾਨਾਂ ਦਾ ਕਹਿਣਾ ਕਿ ਜਿਹੜੀ ਫਿਲਮ ਆ ਉਹ ਪਿਛਲੀ ਵਾਰ ਜਿਵੇਂ 2020 ਚ ਦਿਖਾਈ ਸੀ, ਉਸੇ ਤਰੀਕੇ ਨਾਲ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਮਾਰਚ ਜਿਹੜਾ ਇੱਕ ਇਕਾਈ ਦੇ ਵੱਲੋਂ ਕੱਢਿਆ ਜਾ ਰਿਹਾ। ਤਾਂ ਇੱਥੇ ਟਰੈਕਟਰ ਆ ਜਿਹੜੇ ਖੜੇ ਹੋਏ ਤੁਹਾਨੂੰ ਨਜ਼ਰ ਆ ਰਿਹਾ, ਪਿੱਛੇ ਇੱਕ ਵੱਡਾ ਕਾਫਲਾ ਜਿਹੜਾ ਉਹ ਵੀ ਆ ਰਿਹਾ ਵਾ, ਤੇ ਇੱਥੇ ਪ੍ਰਧਾਨ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰੀਕੇ ਨਾਲ ਇਹ ਮਾਰਚ ਰਹਿਣ ਵਾਲਾ ਵਾ ਜਾਂ ਕੀ ਇਸ ਦਾ ਮਕਸਦ ਆ, ਕੀ ਕਾਰਨ ਆ, ਤਾਂ ਆਪਾਂ ਗੱਲਬਾਤ ਕਰ ਲੈਂਦੇ ਆ। ਪ੍ਰਧਾਨ ਸਾਹਿਬ, ਜਾਣਕਾਰੀ ਜ਼ਰੂਰ ਦਿਓ ਜੀ। ਪਹਿਲਾਂ ਤਾਂ 13 ਤਰੀਕ ਦੀ ਕਾਲ ਸੀ, ਅੱਜ ਹਜੇ 10 ਤਰੀਕ ਆ, ਤੇ ਟਰੈਕਟਰਾਂ ਦਾ ਵੱਡਾ ਕਾਫਲਾ ਜਿਹੜਾ ਅੱਜ ਹੀ ਰੋਡ ਦੇ ਉੱਪਰ ਨਜ਼ਰ ਆ ਰਿਹਾ ਵਾ।
ਨਹੀਂ, ਅਸੀਂ ਤਾਂ ਇੱਕ ਅੱਜ ਪਿੰਡਾਂ 'ਚ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਪਿੰਡਾਂ 'ਚ ਰੋਡ ਮਾਰਚ ਕਰਿਆ ਸੀ ਜੀ। ਰੋਡ ਮਾਰਚ ਕਰਨਾ, ਪਰ ਲੋਕ ਆਪ ਮੁਹਾਰੇ ਸਾਡੇ ਨਾਲ ਇੰਨੇ ਲੋਕ ਜੁੜ ਗਏ, ਅਸੀਂ ਵੀ ਹੈਰਾਨ ਆ ਕਿ ਜਿਸ ਹਿਸਾਬ ਨਾਲ ਅੱਜ ਲੋਕ ਜੁੜੇ ਆ ਤੇ ਉਸ ਹਿਸਾਬ ਨਾਲ ਇਦਾਂ ਲੱਗਦਾ ਕਿ ਸਾਨੂੰ ਕੋਈ ਦਿੱਲੀ ਜ਼ਿਆਦਾ ਉਹ ਨਹੀਂ ਹੈਗਾ ਵੀ ਦਿੱਲੀ ਤਾਂ ਆਮ ਨਾਰਮਲ ਗੱਲ ਹੋ ਗਈ। ਪਰ ਜੇ ਸਾਨੂੰ ਅੱਗੇ ਕੁਝ ਪਤਾ ਲੱਗਿਆ, ਦੇਖੋ ਹੁਣ ਸਾਨੂੰ ਪ੍ਰਸ਼ਾਸਨ ਸਾਨੂੰ ਜਿਹੜਾ ਪਿੱਛੇ ਰੋਕ ਰਿਹਾ ਹੈ। ਪਿੱਛੇ ਪ੍ਰਸ਼ਾਸਨ ਦਾ ਰੋਕਣ ਦਾ ਸਾਨੂੰ ਕੋਈ ਮਤਲਬ ਨਹੀਂ। ਅਸੀਂ ਤਾਂ ਇੱਕ ਪਿੰਡਾਂ 'ਚ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਮਾਰਚ ਕੱਢ ਰਹੇ ਹਾਂ।
ਅੱਛਾ, ਜਿਸ ਤਰੀਕੇ ਰੋਡ ਦੀ ਗੱਲ ਕਰੀਏ ਜੀ, ਤਾਂ ਰੋਡ ਆ ਜਿਹੜਾ ਉਹ ਬਲੌਕ ਕੀਤਾ ਗਿਆ ਵਾ, ਕਿਉਂਕਿ ਟ੍ਰੈਫਿਕ ਜਿਹੜੀ ਬੰਦ ਕੀਤੀ ਗਈ ਅੱਗੋਂ ਹਰਿਆਣਾ ਪੁਲਿਸ ਦੇ ਵੱਲੋਂ ਬੰਦ ਕੀਤਾ ਹੋਇਆ। ਤਾਂ ਪਿੱਛੇ ਤੁਹਾਨੂੰ ਜਿਵੇਂ ਦੱਸ ਰਿਹਾ, ਤੁਹਾਨੂੰ ਵੀ ਰੋਕਿਆ ਗਿਆ। ਕਿੰਨਾ ਕੁ ਜਗ੍ਹਾ ਤੇ ਜਿਹੜੇ ਪਿੱਛੇ ਰੋਡ ਬਲੌਕ ਹੋਇਆ ਵਾ?
ਨਹੀਂ, ਪਿੱਛੇ ਪਹਿਲਾਂ ਰਾਜਪੁਰੇ ਸਾਨੂੰ ਪਿੰਡਾਂ 'ਚ ਘੁੰਮ ਕੇ ਆਏ, ਰਾਜਪੁਰੇ ਰੋਡ ਬਲੌਕ ਕਰਤਾ ਉਹਨਾਂ ਨੇ, ਅੱਗੇ ਆ ਕੇ ਸ਼ੰਭੂ ਬਲੌਕ ਕਰਤਾ। ਇਹਨਾਂ ਨੂੰ ਪਤਾ ਨਹੀਂ ਬਲੌਕ ਕਰਨ ਨਾਲ ਕੀ ਮਿਲਦਾ ਹੈ। ਇੰਨਾ ਰੋਡ ਬਲੌਕੇਜ ਹੋ ਗਿਆ ਵੀ ਅਸੀਂ ਆਪ ਹੈਰਾਨ ਹੈ ਕਿ ਲੋਕਾਂ ਨੂੰ ਰੋਕਣ ਨੂੰ ਹਰਾਸਮੈਂਟ ਕਰਨ ਦਾ। ਹੁਣ ਜਿਹੜਾ ਲੋਕਾਂ ਨੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਹੋਰ ਵੀ ਦੱਸਣਾ ਚਾਹੁੰਦੇ ਹਾਂ ਅਸੀਂ ਲੋਕਾਂ ਨੂੰ ਕਿ ਅਸੀਂ ਕੋਈ ਰੋਡ ਬਲੌਕ ਨਹੀਂ ਕਰਿਆ। ਇਹ ਜਿਹੜਾ ਰੋਡ ਬਲੌਕ ਕਰਿਆ, ਪ੍ਰਸ਼ਾਸਨ ਹੀ ਰੋਡ ਬਲੌਕ ਕਰ ਰਿਹਾ ਹੈ। ਅਸੀਂ ਕਹਿੰਦੇ ਲੋਕਾਂ ਨੂੰ ਦਿੱਕਤਾਂ ਨਾ ਆਉਣ, ਕਿਸੇ ਨੇ ਐਮਰਜੈਂਸੀ ਜਾਣਾ ਹੈ, ਕਿਸੇ ਨੇ ਆਪਣਾ ਏਅਰਪੋਰਟ ਤੇ ਜਾਣਾ ਹੈ, ਦਿੱਲੀ ਏਅਰਪੋਰਟ ਤੇ ਜਾ ਰਿਹਾ ਕੋਈ ਕੁਝ ਕਰ ਰਿਹਾ ਹੈ, ਉਹਨਾਂ ਦੇ ਕੰਮ ਕਾਰਾਂ 'ਚ ਬੜੀ ਨੁਕਸਾਨ ਹੋ ਰਿਹਾ। ਅਸੀਂ ਨਹੀਂ ਕਹਿੰਦੇ, ਅਸੀਂ ਕੋਈ ਰੋਡ ਨਹੀਂ ਜਾਮ ਕਰਿਆ। ਤੇ ਅਸੀਂ ਹੋਰ ਵੀ ਕਹਿੰਦੇ ਕਿ ਜਿੰਨੀ ਵੀ ਅੱਗੇ ਜਿਹੜਾ ਪ੍ਰਸ਼ਾਸਨ ਨੇ ਉਹ ਆਪਣਾ ਸ਼ੰਭੂ ਬਾਰਡਰ ਤੇ ਨਾ ਜੋ ਉਹਨਾਂ ਨੇ ਬੰਦ ਕਰਿਆ, ਉਹਨੂੰ ਉਹ ਖੋਲਣ ਹੈ। ਸਾਡੀ 13 ਤਰੀਕ ਦੀ ਕਾਲ ਹੈ। ਅਸੀਂ ਤਾਂ ਪਿੰਡਾਂ 'ਚ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਪਿੰਡਾਂ 'ਚ ਰੋਡ ਸ਼ੋਅ ਕਰ ਰਹੇ ਹਾਂ, ਨਾ ਕਿ ਅਸੀਂ ਕੋਈ ਉਰੇ ਰੋਡ ਬਲੌਕ ਕਰਨ ਦਾ ਕੋਈ ਸੱਦਾ ਜਾਂ ਅਸੀਂ ਕੋਈ ਹੋਰ ਹੈ, ਇਦਾਂ ਦਾ ਸਾਡਾ ਕੋਈ ਪ੍ਰੋਗਰਾਮ ਨਹੀਂ ਹੈਗਾ।
ਜੀ, ਤਾਂ ਪ੍ਰਧਾਨ ਸਾਹਿਬ, ਇੱਕ ਚੀਜ਼ ਹੋਰ ਆ ਕਿ ਕਾਫਲਾ ਅਸੀਂ ਦੇਖ ਰਹੇ ਹਾਂ ਪਿੱਛੇ ਕਾਫੀ ਵੱਡਾ ਹੋ ਗਿਆ ਵਾ ਹੁਣ ਤਾਂ, ਤੇ ਕਿੰਨੇ ਕੁ ਪਿੰਡਾਂ ਦਾ ਜਿਹੜਾ protest, ਮੈਂ ਕਹੂੰਗਾ ਕਿ ਮਾਰਚ ਜਿਹੜਾ ਕੱਢਿਆ ਜਾ ਰਿਹਾ, ਕਿੰਨੇ ਪਿੰਡਾਂ ਦੇ ਟਰੈਕਟਰ ਇਸ ਵਿੱਚ ਸ਼ਾਮਲ ਹੋਏ?
ਇਹਦੇ ਵਿੱਚ ਸਾਨੂੰ ਲੱਗਦਾ ਹੈ ਵੀ ਜ਼ਿਆਦਾ ਨਹੀਂ, 10-15 ਕੁ ਪਿੰਡਾਂ ਦੇ ਲੋਕ ਨੇ ਜਿਹੜੇ ਇਹਦੇ ਚ ਆ ਰਹੇ ਨੇ ਜ਼ਿਆਦਾਤਰ।
ਅਗਰ 10-15 ਪਿੰਡਾਂ ਦੇ ਇੰਨੇ ਲੋਕ ਨੇ ਤਾਂ ਫਿਰ ਜਦੋਂ ਪੂਰਾ ਪੰਜਾਬ ਜਾਊ ਉਦੋਂ ਕਿੰਨਾ ਕੁ ਇਕੱਠ?
ਸਾਨੂੰ ਲੱਗਦਾ ਕਿ ਜ਼ਿਆਦਾ ਨਹੀਂ ਤਾਂ ਸਾਡੇ ਆਪਣੇ ਜ਼ਿਲ੍ਹੇ ਚੋਂ ਘੱਟੋ ਘੱਟ ਵੀ 400-500 ਟਰਾਲੀ ਸਾਡੇ ਜ਼ਿਲ੍ਹੇ ਚੋਂ ਚਲੇ ਜਾਊਗੀ, ਪਟਿਆਲੇ ਜ਼ਿਲ੍ਹੇ ਚੋਂ ਵੀ। ਲੋਕ ਆਪ ਮੁਹਾਰੇ ਆ ਰਹੇ ਆ, ਅਸੀਂ ਕਿਸੇ ਨੂੰ ਕੋਈ ਸੱਦਾ ਨਹੀਂ ਦਿੱਤਾ। ਲੋਕਾਂ ਨੂੰ ਅਸੀਂ ਇੱਕ ਵਾਰੀ ਪਿੰਡਾਂ 'ਚ ਅਨਾਊਂਸਮੈਂਟ ਅਸੀਂ 13 ਤਰੀਕ ਦੀ ਕਰਨ ਗਏ ਆ, ਤੇ ਲੋਕ ਸਾਨੂੰ ਆਪਣੇ ਆਪ ਹੀ ਕਹਿੰਦੇ ਕਿ ਅੱਜ ਰੋਡ ਸ਼ੋਅ ਦੇਖ ਕੇ ਲੋਕਾਂ ਨੇ ਟਰੈਕਟਰ ਆਪਣੇ ਆਪਣੇ ਮਗਰ ਲਾ ਲਏ। ਪਰ ਅਸੀਂ ਵੀ ਹੈਰਾਨ ਆ ਕਿ ਲੋਕਾਂ 'ਚ ਉਤਸ਼ਾਹ ਹੀ ਬਹੁਤ ਹੈ। ਲੋਕਾਂ ਨੂੰ ਇਹ ਵੀ ਹੈ ਕਿ ਸਾਡੀ ਜਿਹੜੀ ਹੈ ਸਰਕਾਰ ਹੈ, ਸਰਕਾਰ ਨੇ ਸਾਡੀ ਜਿਹੜੀ ਐਮਐਸਪੀ ਹੈ, ਜਿਵੇਂ ਐਮਐਸਪੀ ਤੇ ਰੋਕ ਹੈ, ਤੇ ਸਾਡੀ ਅਸਲੀ ਆਉਣ ਵਾਲੀ ਨਸਲ ਨਸ਼ਿਆਂ ਦੇ ਵਿਰੁੱਧ ਆ। ਜਿਵੇਂ ਅਸੀਂ ਇਹ ਜਿੰਨੇ ਮੰਗਾਂ ਰੱਖੀਆਂ ਸਰਕਾਰ ਨੂੰ ਦਿੱਲੀ ਜਾ ਕੇ ਮਨਾਣੀ ਹੀ ਮਨਾਣੀ ਹੀ ਮਨਾਣੀ ਹੈ ਜੀ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਇੱਕ ਵਾਰ ਅਸੀਂ ਮਾਰਚ ਦੀਆਂ ਜਿਹੜੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ, ਤੇ ਵੱਡੀ ਗਿਣਤੀ ਦੇ ਵਿੱਚ ਇੱਕ ਕਾਫਲਾ ਜਿਹੜਾ ਇੱਥੇ ਅੱਗੇ ਨੂੰ ਵਧਦਾ ਹੋਇਆ ਨਜ਼ਰ ਆ ਰਿਹਾ ਵਾ। ਤਾਂ ਇਹ ਤਸਵੀਰਾਂ ਦੇਖੋ, ਟਰੈਕਟਰਾਂ ਦੀਆਂ ਤਸਵੀਰਾਂ ਨੇ, ਜਿੰਨੀ ਦੂਰ ਤੱਕ ਨਜ਼ਰ ਜਾ ਰਹੀ ਆ ਤੁਹਾਨੂੰ ਟਰੈਕਟਰ ਹੀ ਟਰੈਕਟਰ ਆ ਜਿਹੜੇ ਇੱਥੇ ਨਜ਼ਰ ਆ ਰਹੇ ਆ। ਤਾਂ ਕਿਸਾਨਾਂ ਦੇ ਵੱਲੋਂ ਇੱਕ ਛੋਟਾ ਜਿਹਾ ਜਿਹੜਾ ਮਾਰਚ ਆ ਉਹ ਕੱਢਿਆ ਜਾ ਰਿਹਾ ਵਾ। ਦੱਸ ਦਈਏ ਜੋ ਰਾਜਪੁਰਾ ਦਿੱਲੀ ਹਾਈਵੇ ਆ, ਉਸ ਹਾਈਵੇ ਦੀਆਂ ਤਸਵੀਰਾਂ ਨੇ। ਟਰੈਕਟਰ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਟਰੈਕਟਰ ਇੱਥੇ ਪਹੁੰਚ ਚੁੱਕਿਆ। ਇੱਕ ਮਾਰਚ ਜਿਹੜਾ ਕੱਢਿਆ ਜਾ ਰਿਹਾ, ਜਥੇਬੰਦੀਆਂ ਦੇ ਜੋ ਆਗੂ ਨੇ ਉਹਨਾਂ ਦਾ ਕਹਿਣਾ ਕਿ ਅਸੀਂ ਲੋਕਾਂ ਨੂੰ ਜਗਾਉਣ ਦੇ ਲਈ, ਲੋਕਾਂ ਨੂੰ ਦੱਸਣ ਦੇ ਲਈ ਇਹ ਮਾਰਚ ਕੱਢ ਰਹੇ ਹਾਂ। 13 ਤਰੀਕ ਦੀ ਕਾਲ ਆ ਜਿਹੜੀ ਉਹ ਜਥੇਬੰਦੀਆਂ ਦੇ ਵੱਲੋਂ ਦਿੱਤੀ ਗਈ ਆ ਕਿ 13 ਫਰਵਰੀ ਨੂੰ ਦਿੱਲੀ ਵੱਲ ਨੂੰ ਜਿਹੜਾ ਕੂਚ ਆ ਉਹ ਕੀਤਾ ਜਾਏਗਾ। ਪਰ ਉਸ ਤੋਂ ਪਹਿਲਾਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਕ ਟਰੈਕਟਰ ਮਾਰਚ ਆ ਉਹ ਇੱਥੇ ਕੱਢਿਆ ਜਾ ਰਿਹਾ। ਜਥੇਬੰਦੀਆਂ ਦਾ ਕਹਿਣਾ ਕਿ ਅਸੀਂ ਲੋਕਾਂ ਨੂੰ ਜਗਾਉਣ ਦੇ ਲਈ ਇਹ ਮਾਰਚ ਕੱਢ ਰਹੇ ਹਾਂ। ਤਾਂ ਰੋਡ ਆ ਜਿਹੜਾ ਉਹ ਵੀ ਤੁਹਾਨੂੰ ਦੱਸ ਦਈਏ ਕਿ ਅੱਗੋਂ ਬਲੌਕ ਕੀਤਾ ਗਿਆ ਵਾ। ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਅੰਬਾਲਾ ਦੇ ਵਿੱਚ ਇਸ ਰੋਡ ਨੂੰ ਬਲੌਕ ਕੀਤਾ ਗਿਆ ਵਾ। ਪੰਜਾਬ ਦੇ ਵਿੱਚ ਵੀ ਜਿਹੜਾ ਰੋਡ ਆ ਹੁਣ ਉਹ ਬਲੌਕ ਕੀਤਾ ਗਿਆ, ਯਾਨੀ ਕਿ ਟ੍ਰੈਫਿਕ ਹੈ ਜਿਹੜੀ ਉਹ ਮੋੜੀ ਜਾ ਰਹੀ ਆ, ਤਾਂ ਕਿ ਜਿਹੜੇ ਲੋਕਾਂ ਨੇ ਦਿੱਲੀ ਵੱਲ ਨੂੰ ਜਾਣਾ, ਹਰਿਆਣੇ ਵੱਲ ਨੂੰ ਜਾਣਾ, ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪੈ ਸਕੇ, ਕਿਉਂਕਿ ਅੰਬਾਲਾ ਪੁਲਿਸ ਦੇ ਵੱਲੋਂ ਅੱਗੇ ਰੋਡ ਬਲੌਕ ਕਰ ਦਿੱਤਾ ਗਿਆ। ਜਿਹੜਾ ਪੰਜਾਬ ਤੋਂ ਦਿੱਲੀ ਨੂੰ ਰੋਡ ਜਾਂਦਾ ਵਾ, ਰਾਜਪੁਰਾ ਖੰਨੇ ਵਾਲਾ ਜਿਹੜਾ ਰੋਡ ਆ, ਉਹ ਰੋਡ ਜਿਹੜਾ ਅੰਬਾਲਾ ਦੇ ਵਿੱਚ ਬਲੌਕ ਕੀਤਾ ਗਿਆ। ਤੇ ਉਸ ਤੋਂ ਪਹਿਲਾਂ ਹੁਣ ਸ਼ੰਭੂ ਬੈਰੀਅਰ ਤੋਂ ਥੋੜਾ ਜਿਹਾ ਪਹਿਲਾਂ ਪੰਜਾਬ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕੀਤੀ ਗਈ ਆ। ਤੇ ਇੱਕ ਜਿਹੜਾ ਘਨੌਰ ਨੂੰ ਰਸਤਾ ਜਾਂਦਾ ਵਾ ਇਸ ਮੇਨ ਹਾਈਵੇ ਤੋਂ, ਰਾਜਪੁਰਾ ਤੋਂ ਜਦੋਂ ਅਸੀਂ ਅੱਗੇ ਆ ਜਾਂਦੇ ਹਾਂ, ਉੱਥੋਂ ਇੱਕ ਘਨੌਰ ਨੂੰ ਰਸਤਾ ਜਾਂਦਾ, ਉਸ ਰਸਤੇ ਦੇ ਕੋਲੋਂ ਬਲੌਕ ਕੀਤਾ ਗਿਆ। ਟ੍ਰੈਫਿਕ ਆ ਜਿਹੜੀ ਘਨੌਰ ਵਾਲੀ ਸਾਈਡ ਨੂੰ ਮੋੜੀ ਜਾ ਰਹੀ ਆ। ਤਾਂ ਉਸ ਤੋਂ ਪਹਿਲਾਂ ਹੁਣ ਜੇਕਰ ਤੁਹਾਡੇ ਵੀ ਕਿਸੇ ਦੋਸਤ ਨੇ ਜਾਂ ਕਿਸੇ ਰਿਸ਼ਤੇਦਾਰ ਨੇ ਦਿੱਲੀ ਵੱਲ ਨੂੰ ਜਾਣਾ ਤਾਂ ਉਹਨਾਂ ਨਾਲ ਇਹ ਖਬਰ ਜ਼ਰੂਰ ਸ਼ੇਅਰ ਕਰ ਦਿਓ, ਸਾਂਝੀ ਕਰ ਦਿਓ, ਤਾਂ ਕਿ ਉਹ ਖੱਜਲ ਖੁਆਰ ਨਾ ਹੋਣ। ਤਾਂ ਤਸਵੀਰਾਂ ਇਸ ਸਮੇਂ ਤੁਹਾਨੂੰ ਅਸੀਂ ਮੇਨ ਹਾਈਵੇ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿਸਾਨਾਂ ਦੇ ਵੱਲੋਂ ਇੱਕ ਮਾਰਚ ਆ ਜਿਹੜਾ ਕੱਢਿਆ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਟਰੈਕਟਰ ਆ ਜਿਹੜੇ ਇੱਥੇ ਇਕੱਠੇ ਹੋ ਹੀ ਰਹੇ ਆ। ਤਸਵੀਰਾਂ ਦੇਖ ਰਹੇ ਹੋ ਤੇ ਅੱਗੇ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿੱਥੋਂ ਤੱਕ ਇਹ ਮਾਰਚ ਜਾਏਗਾ ਤੇ ਅੱਗੇ ਪ੍ਰਸ਼ਾਸਨ ਦੇ ਨਾਲ ਕਿਸ ਤਰੀਕੇ ਦਾ ਜਿਹੜਾ ਇਹਨਾਂ ਦਾ ਜਦੋਂ ਪਹੁੰਚਦੇ ਆ ਮੌਕੇ ਦੇ ਉੱਪਰ ਤਾਂ ਕਿਵੇਂ ਇਹਨਾਂ ਨੂੰ ਕੀ ਮੁੜਨ ਦਿੱਤਾ ਜਾਏਗਾ ਜਾਂ ਅੱਗੇ ਜਾਣ ਦਿੱਤਾ ਜਾਏਗਾ, ਉਹ ਤਸਵੀਰਾਂ ਵੀ ਅਸੀਂ ਤੁਹਾਡੇ ਤੱਕ ਨਾਲ ਦੀ ਨਾਲ ਪਹੁੰਚਾਉਂਦੇ ਰਹਾਂਗੇ। ਸਹਿਯੋਗੀ ਸਾਥੀ ਰਕੇਸ਼ ਕੁਮਾਰ ਦੇ ਨਾਲ ਸੁਖ ਦੁਲੇ।